ਜੀਵਿਤ ਪਰਮੇਸ਼ਰ ਦੀ ਜੀਵਤ ਹਜ਼ੂਰੀ ਦੇ ਵਿੱਚ ਸਭ ਨੂੰ ਜੈ ਮਸੀਹ ਦੀ। ਆਓ ਅਸੀਂ ਪ੍ਰਾਰਥਨਾ ਕਰੀਏ ਉਹਨਾਂ ਲੋਕਾਂ ਦੇ ਲਈ ਜੋ ਲੋਕ ਕਾਫੀ ਸਮੇਂ ਤੋਂ ਮੰਜਿਆਂ ਤੇ ਹਨ, ਗੰਭੀਰ ਬਿਮਾਰੀਆਂ ਦੇ ਕਾਰਨ ਚੱਲ ਫਿਰ ਨਹੀਂ ਸਕਦੇ, ਨਿਰਾਸ਼ਾ ਦੇ ਵਿੱਚ ਹਨ, ਅੰਧਕਾਰ ਦੇ ਵਿੱਚ ਹਨ। ਤਾਂ ਆਓ ਉਹਨਾਂ ਦੇ ਜੀਵਨ ਦੇ ਵਿੱਚ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਆਸ਼ਾ ਦੀ ਕਿਰਨ ਜੋ ਉਹਨਾਂ ਦੇ ਜੀਵਨਾਂ ਦੇ ਵਿੱਚ ਪਰਮੇਸ਼ਰ ਦੇ ਵਚਨਾਂ ਦੇ ਵਾਅਦੇ ਦੇ ਅਨੁਸਾਰ ਤੁਹਾਡੇ ਜੀਵਨਾਂ ਦੇ ਵਿੱਚ ਇੱਕ ਨਵਾਂ ਬਦਲਾਅ ਲਿਆਉਣ ਦੇ ਲਈ ਪਰਮੇਸ਼ਰ ਦਾ ਵਚਨ ਦੱਸਦਾ ਹੈ, ਪਵਿੱਤਰ ਬਾਈਬਲ ਦੱਸਦੀ ਹੈ। ਤਾਂ ਆਓ ਜ਼ਬੂਰਾਂ ਦੀ ਪੋਥੀ ਇੱਕ ਸੌ ਸੋਲਾਂ ਅਧਿਆਇ ਉਸ ਦਾ ਅੱਠ ਵਚਨ ਦੱਸਦਾ ਹੈ, ਕਿਉਂ ਜੋ ਤੂੰ ਮੇਰੀ ਜਾਨ ਨੂੰ ਮੌਤ ਤੋਂ, ਮੇਰੀਆਂ ਅੱਖਾਂ ਨੂੰ ਹੰਝੂਆਂ ਤੋਂ ਤੇ ਮੇਰੇ ਪੈਰਾਂ ਨੂੰ ਤਿਲਕਣ ਤੋਂ ਛੁਡਾਇਆ ਹੈ। ਆਮੀਨ, ਹਾਲੇਲੂਇਆ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਸ ਵਚਨ ਦੇ ਦੁਆਰਾ। ਹੇ ਪਰਮੇਸ਼ਰ ਦੇ ਲੋਕੋ, ਜੋ ਵੀਰ, ਜੋ ਭੈਣਾਂ, ਜੋ ਬੱਚੇ, ਜੋ ਬਜ਼ੁਰਗ ਕਾਫੀ ਸਮਿਆਂ ਤੋਂ, ਲੰਮੇ ਸਮਿਆਂ ਤੋਂ ਪਰਮੇਸ਼ਰ ਨੂੰ ਪੁਕਾਰ ਰਹੇ ਹਨ ਆਪਣੇ ਹਿਰਦਿਆਂ ਦੇ ਵਿੱਚ, ਤਾਂ ਪਰਮੇਸ਼ਰ ਦਾ ਵਚਨ ਅੱਜ ਤੁਹਾਡੇ ਜੀਵਨਾਂ ਦੇ ਵਿੱਚ ਇੱਕ ਨਵਾਂ ਬਦਲਾਅ ਲਿਆਉਣ ਦੇ ਲਈ ਪਰਮੇਸ਼ਰ ਦਾ ਵਚਨ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਹੈ। ਤਾਂ ਪਰਮੇਸ਼ਰ ਦਾ ਵਚਨ ਦੱਸਦਾ ਹੈ, ਬਾਈਬਲ ਦੱਸਦੀ ਹੈ, ਜ਼ਬੂਰਾਂ ਦੀ ਪੋਥੀ ਉਸ ਦਾ ਇੱਕ ਸੌ ਸੋਲਾਂ ਅਧਿਆਇ ਉਸ ਦਾ ਨੌ ਵਚਨ ਦੱਸਦਾ ਹੈ, ਮੈਂ ਯਹੋਵਾ ਦੇ ਅੱਗੇ ਅੱਗੇ ਜਿਉਂਦਿਆਂ ਦੇ ਦੇਸ਼ਾਂ ਵਿੱਚ ਤੁਰਾਂਗਾ। ਆਮੀਨ, ਹਾਲੇਲੂਇਆ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਹਨਾਂ ਵਚਨਾਂ ਦੇ ਦੁਆਰਾ। ਅਤੇ ਜ਼ਬੂਰਾਂ ਦੀ ਪੋਥੀ ਇੱਕ ਸੌ ਸੋਲਾਂ ਅਧਿਆਇ ਉਸ ਦਾ ਸੱਤ ਵਚਨ ਦੱਸਦਾ, ਹੇ ਮੇਰੀ ਜਾਨ, ਆਪਣੇ ਟਿਕਾਣੇ ਨੂੰ ਮੁੜ ਚੱਲ, ਯਹੋਵਾ ਨੇ ਤੇਰੇ ਉੱਤੇ ਪਰ ਉਪਕਾਰ ਜੋ ਕੀਤਾ ਹੈ। ਆਮੀਨ। ਪਰਮੇਸ਼ਰ ਤੇਰੀ ਸਤੁਤੀ ਹੋਵੇ। ਅਤੇ ਇੱਕ ਸੌ ਅਠਾਰਾਂ ਅਧਿਆਇ ਉਸ ਦਾ ਸਤਾਰਾਂ ਵਚਨ ਦੱਸਦਾ, ਮੈਂ ਮਰਾਂਗਾ ਨਹੀਂ, ਸਗੋਂ ਮੈਂ ਜੀਆਂਗਾ ਅਤੇ ਯਹੋਵਾ ਦੇ ਕੰਮਾਂ ਦਾ ਵਰਣਨ ਕਰਾਂਗਾ। ਆਮੀਨ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਸ ਵਚਨ ਦੇ ਦੁਆਰਾ। ਅਤੇ ਜ਼ਬੂਰਾਂ ਦੀ ਪੋਥੀ ਇੱਕ ਸੌ ਅਠਾਰਾਂ ਅਧਿਆਇ ਉਸ ਦਾ ਉਨੱਤੀ ਵਚਨ ਦੱਸਦਾ ਹੈ, ਯਹੋਵਾ ਦਾ ਧੰਨਵਾਦ ਕਰੋ ਜੋ ਭਲਾ ਹੈ, ਉਹਦੀ ਦਇਆ ਜੋ ਸਦੀਪਕ ਹੈ। ਆਮੀਨ, ਹਾਲੇਲੂਇਆ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਹਨਾਂ ਵਚਨਾਂ ਦੇ ਦੁਆਰਾ। ਤਾਂ ਆਓ ਅਸੀਂ ਪ੍ਰਾਰਥਨਾ ਕਰੀਏ ਪਰਮੇਸ਼ਰ ਦੇ ਅੱਗੇ ਦੀਨ ਹੋ ਕੇ, ਨਮਰ ਹੋ ਕੇ। ਪਰਮੇਸ਼ਰ, ਮੈਂ ਪ੍ਰਾਰਥਨਾ ਕਰਦੀ ਹਾਂ, ਮੇਰੇ ਪ੍ਰਾਣ ਨਾਲ, ਮੇਰੀ ਆਤਮਾ ਦੇ ਨਾਲ, ਮੇਰੀ ਦੇਹ ਦੇ ਨਾਲ ਪਰਮੇਸ਼ਰ ਤੇਰੇ ਚਰਨਾਂ ਦੇ ਅੱਗੇ ਮੈਂ ਪ੍ਰਾਰਥਨਾ ਕਰਦੀ ਹਾਂ ਪਰਮੇਸ਼ਰ। ਪਰਮੇਸ਼ਰ, ਹਰ ਇੱਕ ਪ੍ਰਾਣ ਨੂੰ ਪਰਮੇਸ਼ਰ ਜੋ ਤੇਰੇ ਚਰਨਾਂ ਦੇ ਵਿੱਚ ਪਰਮੇਸ਼ਰ ਤੈਨੂੰ ਪੁਕਾਰ ਰਿਹਾ ਇਸ ਸਮੇਂ ਪਰਮੇਸ਼ਰ, ਆਪਣੇ ਮੰਜਿਆਂ ਤੇ ਪਰਮੇਸ਼ਰ, ਉਹਨਾਂ ਦੇ ਜੀਵਨਾਂ ਦੇ ਵਿੱਚ ਪਰਮੇਸ਼ਰ ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਰ ਬਦਲਾਵ ਦੇ ਪਰਮੇਸ਼ਰ, ਤੇਰੇ ਵਚਨਾਂ ਦੇ ਵਾਅਦੇ ਦੇ ਅਨੁਸਾਰ ਪਰਮੇਸ਼ਰ। ਹਾਲੇਲੂਇਆ। ਪਰਮੇਸ਼ਰ, ਹਰ ਇੱਕ ਪ੍ਰਾਣ ਨੂੰ ਪਰਮੇਸ਼ਰ, ਹਾਲੇਲੂਇਆ ਪਰਮੇਸ਼ਰ, ਹਰ ਇੱਕ ਜੀਵਨ ਨੂੰ ਪਰਮੇਸ਼ਰ ਤੇਰੇ ਵਚਨ ਦੇ ਵਾਅਦੇ ਦੇ ਅਨੁਸਾਰ ਪਰਮੇਸ਼ਰ ਚੰਗਾਈ ਦੇ ਪਰਮੇਸ਼ਰ, ਇਹਨਾਂ ਨੂੰ ਛੁਟਕਾਰਾ ਦੇ ਪਰਮੇਸ਼ਰ, ਇਹਨਾਂ ਦੀਆਂ ਬਿਮਾਰੀਆਂ ਤੋਂ ਪਰਮੇਸ਼ਰ, ਇਹਨਾਂ ਦੀਆਂ ਕਮਜ਼ੋਰੀਆਂ ਤੋਂ, ਇਹਨਾਂ ਦੀਆਂ ਸਿਕਨਸਾਂ ਤੋਂ ਪਰਮੇਸ਼ਰ ਛੁਟਕਾਰਾ ਦੇ ਪਰਮੇਸ਼ਰ, ਜੋ ਤੈਨੂੰ ਪੁਕਾਰ ਰਹੇ ਹਨ ਪਰਮੇਸ਼ਰ, ਦੁਖੀ ਹਿਰਦਿਆਂ ਦੇ ਨਾਲ ਪਰਮੇਸ਼ਰ, ਟੁੱਟੇ ਹਿਰਦਿਆਂ ਦੇ ਨਾਲ ਪਰਮੇਸ਼ਰ, ਕਿਉਂਕਿ ਤੇਰਾ ਵਚਨ ਦੱਸਦਾ ਪਰਮੇਸ਼ਰ ਤੂੰ ਪਿਸੇ ਹੋਇਆਂ ਦਾ ਬਲ ਹੈ ਪਰਮੇਸ਼ਰ। ਪਰਮੇਸ਼ਰ, ਟੁੱਟਾ ਹਿਰਦਾ ਪਰਮੇਸ਼ਰ ਤੇਰੇ ਯੋਗ ਬਲੀਦਾਨ ਹੈ ਪਰਮੇਸ਼ਰ। ਇਹਨਾਂ ਟੁੱਟੇ ਹਿਰਦਿਆਂ ਦੇ ਵੱਲ ਵੇਖ ਪਰਮੇਸ਼ਰ, ਜੋ ਆਪਣੇ ਮੰਜਿਆਂ ਤੇ ਪਰਮੇਸ਼ਰ ਤੈਨੂੰ ਪੁਕਾਰ ਰਹੇ ਹਨ ਪਰਮੇਸ਼ਰ। ਤੂੰ ਭਲਾ ਪਰਮੇਸ਼ਰ ਹੈ। ਹਾਲੇਲੂਇਆ ਪਰਮੇਸ਼ਰ, ਤੂੰ ਧਰਮੀ ਪਿਤਾ ਹੈ ਪਰਮੇਸ਼ਰ। ਹੇ ਮੇਰੇ ਖੁਦਾ ਪਾਕ ਪਵਿੱਤਰ ਪਰਮੇਸ਼ਰ, ਇਹਨਾਂ ਦੇ ਜੀਵਨਾਂ ਦੇ ਵਿੱਚ ਇੱਕ ਵੱਡਾ ਬਦਲਾਵ ਦੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ। ਤੇਰਾ ਸਵਰਗੀ ਹੱਥ ਇਹਨਾਂ ਦੇ ਉੱਤੇ ਬਣਿਆ ਰਵੇ ਪਰਮੇਸ਼ਰ। ਅੱਜ ਇਹਨਾਂ ਦੇ ਜੀਵਨਾਂ ਦੇ ਵਿੱਚ ਪਰਮੇਸ਼ਰ ਜੋ ਵੀਰ ਭੈਣ ਭਾਈ ਜੋ ਚੱਲ ਨਹੀਂ ਸਕਦੇ ਉਹਨਾਂ ਨੂੰ ਚੱਲਣ ਫਿਰਨ ਲਾ ਦੇ ਪਰਮੇਸ਼ਰ, ਆਪਣੇ ਇਹਨਾਂ ਪਵਿੱਤਰ ਵਚਨਾਂ ਦੇ ਦੁਆਰਾ ਪਰਮੇਸ਼ਰ। ਹਰ ਇੱਕ ਜੀਵਨ ਨੂੰ ਪਰਮੇਸ਼ਰ, ਹਰ ਇੱਕ ਪ੍ਰਾਣ ਨੂੰ ਛੂ ਪਰਮੇਸ਼ਰ। ਪਰਮੇਸ਼ਰ ਚੰਗਾਈ ਦੇ ਪਰਮੇਸ਼ਰ, ਇਹਨਾਂ ਦੀਆਂ ਗੰਭੀਰ ਬਿਮਾਰੀਆਂ ਤੋਂ ਪਰਮੇਸ਼ਰ, ਇਹਨਾਂ ਦੀਆਂ ਜੋ ਹੱਡੀਆਂ ਦੀਆਂ ਬਿਮਾਰੀਆਂ ਪਰਮੇਸ਼ਰ, ਹੱਡੀਆਂ ਦੀਆਂ ਬਿਮਾਰੀਆਂ ਤੋਂ ਛੁਟਕਾਰਾ ਦੇ ਪਰਮੇਸ਼ਰ। ਪਰਮੇਸ਼ਰ, ਹਰ ਇੱਕ ਨਿੱਕੀ ਨਿੱਕੀ ਬਿਮਾਰੀ ਜੋ ਇਹਨਾਂ ਦੇ ਅੰਦਰ ਹੈ ਪਰਮੇਸ਼ਰ, ਇਹਨਾਂ ਨੂੰ ਛੁਟਕਾਰਾ ਦੇ। ਇਹਨਾਂ ਦੇ ਡਿਪਰੈਸ਼ਨਾਂ ਤੋਂ ਪਰਮੇਸ਼ਰ, ਇਹਨਾਂ ਦੇ ਗਮਾਂ ਤੋਂ, ਇਹਨਾਂ ਦੇ ਦੁੱਖਾਂ ਤੋਂ ਪਰਮੇਸ਼ਰ ਇਹਨਾਂ ਨੂੰ ਛੁਟਕਾਰਾ ਦੇ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ। ਪਰਮੇਸ਼ਰ, ਤੇਰਾ ਸਵਰਗੀ ਹੱਥ ਇਹਨਾਂ ਤੇ ਬਣਿਆ ਰਵੇ ਪਰਮੇਸ਼ਰ। ਪਰਮੇਸ਼ਰ, ਇਹਨਾਂ ਨੂੰ ਚੰਗਾਈ ਦੇ, ਇਹਨਾਂ ਦੇ ਜੀਵਨਾਂ ਦੇ ਪਰਮੇਸ਼ਰ ਇੱਕ ਵੱਡੀ ਗਵਾਹੀ ਦੇ ਨਾਲ ਖੜੇ ਹੋਣ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ। ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।